ਸਾਡੇ ਭਰਾ ਦਾ ਗੁੱਟਵਾੜ ਦਿੱਤਾ ਗਿਆ ਕਾਰਨ ਇਹ ਕਿ ਉਹ ਨਿਆਂਗ ਸਿੰਘ ਦੇ ਬਾਣੇ ਦੇ ਵਿੱਚ ਨਸ਼ਾ ਕਰਦੇ ਤੇ ਵੇਚਦੇ ਸੀ ਤੇ ਲੁੱਟਾਂ ਖੂਹਾਂ ਕਰਦੇ ਸੀ ਇਸ ਬੰਦੇ ਨੇ ਜਿਹੜਾ ਵਾ ਇਤਰਾਜ਼ ਜਤਾਇਆ ਤੇ ਇਹਦੇ ਨਾਲ ਖੁੰਤਕਬਾਜੀ ਰੱਖਣੀ ਸ਼ੁਰੂ ਕਰ ਦਿੱਤੀ ਮੈਂ ਮੇਰੇ ਹੱਥ ਜਦਾਤਰ ਮਰੇ ਬਾਅਦ ਮੇਰੇ ਇਲਾਕੇ ਦੇ ਮਰਦਾਂ ਫਿਰ ਮੈਂ ਭੱਜ ਕੇ ਆਪਣੀ ਜਾਨ ਬਚਾਈ ਮੇਰੇ ਸਾਹਮਣੇ ਤਾਂ ਦੀ ਗੱਲ ਹੋਈ ਕੋਈ ਨਹੀਂ ਕੋਈ ਦੋਸ਼ੀ ਬਾਹਰ ਨਹੀਂ ਕੱਢਿਆ ਜਾਏਗਾ ਇਹ ਇੱਕ ਨਹੀਂ ਦੋ ਨਹੀਂ ਤਿੰਨ ਨਹੀਂ ਇਹਨਾਂ ਨੇ ਤੇ ਪਾਇਆ ਗੰਦੇ ਨਾਲ ਲੋਕਾਂ ਨੇ ਸੋ ਹੁਣ ਕਿਸੇ ਵੀ ਦਲਿਤ ਸਮਾਜ ਦੇ ਐਸੀ ਭੈਣ ਭਰਾਵਾਂ ਦੇ ਨਾਲ ਮੈਂ ਇੱਕ ਤੱਕੜੀ ਹੋਣ ਦਾ ਨਾ ਜਿੱਥੇ ਵੀ ਯਾਦ ਕਰਨਗੇ ਮੈਂ ਪਹੁੰਚਿਆ ਕਰਨਾ ਜੋ ਮਰਜ਼ੀ ਹੋਵੇ ਕਿ ਨਿਹੰਗ ਸਿੰਘ ਬਾਣਿਆਂ ਦੇ ਅੰਦਰ ਵੀ ਕੁਝ ਲੋਕ ਗੁੰਡਾਗਰਦੀ ਕਰਦੇ ਨਜ਼ਰ ਆਉਂਦੇ ਆ ਲੁੱਟਾਂ ਖੋਹਾਂ ਕਰਦੇ ਨਜ਼ਰ ਆਉਂਦੇ ਆ ਬਦਮਾਸ਼ੀ ਕਰਦੇ ਨਜ਼ਰ ਆਉਂਦੇ ਆ ਤੇ ਨਸ਼ਾ ਕਰਦੇ ਤੇ ਕਰਾਉਂਦੇ ਨਜ਼ਰ ਆਉਂਦੇ ਆ ਜਿੰਬਾਬਾ ਜੀ ਉਹਨਾਂ ਨੇ ਮੇਰੇ ਨਾਲ ਵੀ ਗੱਲਾਂ ਕੀਤੀਆਂ ਮੈਨੂੰ ਜਾਤੀ ਦੇ ਖਿਲਾਫੀ ਗੱਲਾਂ ਕੀਤੀਆਂ ਵੀ ਤੁਹਾਨੂੰ ਕਹਿ ਦਿੱਤੀਆਂ ਜਾਤੀ ਖਿਲਾਫੀ ਤੈਨੂੰ ਇਦਾਂ ਕਰ ਦਾਂਗੇ ਮਜਬੀ ਦਾ ਤੂੜਿਆ ਕੁੱਤੇ ਇਦਾਂ ਮਤਲਬ ਮਾਵਾ ਬਣਨੇ ਗੱਲਾਂ ਵੀ ਕੱਢੀਆਂ ਇਹਨਾਂ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੋ ਮੇਰੇ ਨਾਲ ਬਬਈ ਵਾਰਦਾਤ ਹੋਈ ਆ ਇਹ ਤਲਵੰਡੀ ਪਿੰਡਰ ਤੋਂ ਦੋ ਤਲਵੰਡੀ ਪਿੰਡਰ ਦੇ ਲੜਕੇ ਆ ਤੇ ਇੱਕ ਬਾਗਿਆਂ ਦਾ ਇੱਕ ਵੀਲਾ ਬਜੇ ਦੋ ਅਣਪਸਾਤੇ ਆ ਉਹਨਾਂ ਦਾ ਮੈਨੂੰ ਪਤਾ ਨਹੀਂ ਤੇ ਇੱਕ ਜਿਹੜਾ ਮੇਰੀ ਉਹਨੇ ਮੈਨੂੰ ਇਹ ਗੱਲ ਕਹੀ ਕਿ ਆਪਾਂ ਫੈਸਲਾ ਕਰਾ ਦਾਂਗੇ ਤੁਹਾਡਾ ਉਹਦਾ ਨਾਮ ਹੈਗਾ ਜੀ ਲਾਡੀ ਲਾਡੀ ਡਾਕਟਰ ਆ ਉਹਨੇ ਮੈਨੂੰ ਕਹੇ ਫੈਸਲਾ ਕਰਾ ਦਾਂਗੇ ਉਹਦੇ ਹੁੰਦੇ ਇੱਕ ਬੋਲੇ ਵਾਲ ਦਾ ਮੁੰਡਾ ਬਿਕਰ ਉਹ ਵੀ ਗਵਾਹ ਹੈ ਉਹਦੇ ਸਾਹਮਣੇ ਉਹਨੇ ਕਹੇ ਕੋਈ ਗੱਲ ਹੀ ਨਹੀਂ ਮੇਰੇ ਹੁੰਦਾ ਕੋਈ ਗੱਲ ਨਹੀਂ ਕਰਦੇ ਮੇਰੇ ਭਨੇਵੇਂ ਆ ਤੇ ਤੁਸੀਂ ਨਾ ਕੋਈ ਗੱਲ ਕਰੋ ਤੇ ਮੈਂ ਬਾਬਾ ਜੀ ਸਭੋ ਇੱਥੋਂ ਤੱਕ ਉਹਨਾਂ ਕਿ ਮੈਂ ਚੱਲ ਪਾਣੀ ਦਾ ਨਹੀਂ ਪੀ ਲੈਣੇ ਜੇ ਭਰਾਏ ਆ ਤੇ ਮੈਂ ਚੱਲ ਵੀਰ ਜੀ ਨਹੀਂ ਫੈਸਲਾ ਕਰਾਉਣ ਲੱਗਾ ਮੈਂ ਬਾਬਾ ਜੀ ਉਹਨਾਂ ਨੂੰ ਕਰ ਵੀ ਚੱਲ ਪਾਣੀ ਦੀ ਬੋਤਲ ਫੜ ਕੇ ਲਿਆ ਮੁੰਡੇ ਨੂੰ ਪਾਣੀ ਦੀ ਬੋਤਲ ਲੈਣ ਕਰਦਾ ਤੇ ਬਾਬਾ ਜੀ ਹੁੰਦਿਆਂ ਉੱਤਰ ਕੇ ਆਏ ਤੇ ਮੇਰੇ ਉਹਨਾਂ ਸਿਰ ਤੇ ਮਾਰਨ ਲੱਗਾ ਪਹਿਲਾ ਵਾਰ ਕਰ ਲਗਾ ਤੇ ਮੈਂ ਗੜੀ ਹੱਥ ਕਰਤਾ ਤੇ ਮੈਂ ਮੇਰੇ ਉਹਨਾਂ ਹੱਥ ਜਦੋਂ ਦਤਰ ਮਾਰਾ ਬਾਅਦ ਮੇਰੇ ਇੱਕ ਨੇ ਲੱਕ ਤੇ ਮਾਰਤਾ ਫਿਰ ਮੈਂ ਭੱਜ ਕੇ ਆਪਣੀ ਜਾਨ ਬਚਾਈ ਤੇ ਬਾਅਦ ਵਿੱਚ ਉਹਨੇ ਫਿਰ ਮੇਰੇ ਮਗਰ ਪਜਾ ਫਿਰ ਮੈਂ ਜਿਹੜੇ ਨਾਲ ਕਾਰਨ ਨਾਹਰ ਦੇ ਵਿੱਚ ਸਾਲ ਲਗਾ ਲਗਾ ਦੇ ਫਿਰ ਮੈਂ ਉਧਰ ਨਹਿਰ ਪਾਰ ਕਰਕੇ ਅਗਲੇ ਬੰਨੇ ਗਿਆ ਤਾਂ ਮਗਰ ਫਿਰ ਮੇਰੇ ਦੁਬਾਰਾ ਨਹਿਰ ਪਾਰ ਕਰਕੇ ਅਗਲੇ ਬੰਨੇ ਆਏ ਇਹ ਬਾਬਾ ਜੀ ਮਰਵੇ ਤੋਂ ਇਹ ਆ ਕਿ ਜੇ ਮੈਨੂੰ ਕੁੱਝ ਨਹੀਂ ਲੋ ਤਾਂ ਇਹ ਤੋਂ ਇਹ ਵੀ ਜ਼ਿੰਮੇਵਾਰ ਹੋਣਗੇ ਕਿ ਮਨ ਲਓ ਕੱਲ ਨੂੰ ਕੋਈ ਮੇਰਾ ਨੁਕਸਾਨ ਹੁੰਦਾ ਵਾ ਤੇ ਇਹੋ ਹੀ ਜ਼ਿੰਮੇਵਾਰ ਹੋਣਗੇ ਕਿਉਂਕਿ ਇਹਨਾਂ ਨੇ ਮੈਨੂੰ ਯਾਨੋ ਮਾਰਨੀ ਧੋਕੇ ਦਿੱਤੀਆਂ ਇਹਨਾਂ ਨੇ ਮੈਨੂੰ ਇਹ ਵੀ ਕਹਿ ਆ ਕਿ ਤੇ ਅਸੀਂ ਗੋਲੀ ਮਾਰਨੀ ਆ ਇਹਨਾਂ ਨੇ ਮੈਨੂੰ ਪਹਿਲਾਂ ਵੀ ਇਹਨਾਂ ਕੋਲ ਹਿਥਿਆ ਰਹੇ ਹੈਗੇ ਪਹਿਲਾਂ ਵੀ ਜੇਲ੍ਹ ਜੂਲ ਦਾ ਬਾਬੇ ਜੇਲ੍ਹ ਤੋਂ ਹੋ ਗਏ ਆ ਪਹਿਲਾਂ ਵੀ ਨਾ ਚੋਰੀ-ਚੂੜੀ ਦੇ ਕੇਸ ਹੈਗੇ ਆ ਤੇ ਇਹਨਾਂ ਨੇ ਉਹ ਗੱਲ ਕਹੀ ਕਿ ਮੈਂ ਤੈਨੂੰ ਮਾਰਨੀ ਕੋਸ਼ਿਸ਼ ਹੈਗਾ ਮਤਲਬ ਮੈਂ ਤੇਰੇ ਗੋਲੀ ਮਾਰਨੀ ਆਂ ਕਿ ਤੇ ਜਦੋਂ ਮੈਂ ਗੱਡੀ ਭੱਜਾਂ ਡਿਆ ਪੈਨ ਮੇਰੇ ਪਹਿਲਾਂ ਸਿਰ ਤੇ ਹੁੰਦਾ ਮਾਰਨ ਦੀ ਕੋਸ਼ਿਸ਼ ਕੀਤੀ ਮੈਂ ਗੱਡੀ ਹੱਥ ਕਰਤਾ ਬਾਅਦ ਚ ਇਹਨੇ ਮੇਰੇ ਲੱਕ 'ਚ ਮਾਰਿਆ ਫਿਰ ਮੈਂ ਨਹਿਰ ਤੇ ਮਤਲਬ ਸਾਲ ਲਗਾਈ ਤੇ ਫਿਰ ਮੈਂ ਅੱਗੇ ਭੱਜਾਂ ਉਹ ਤੋਂ ਬਾਅਦ ਬਾਬਾ ਜੀ ਮਤਲਬ ਮੈਂ ਬੇਹੋਸ਼ ਹੋ ਕੇ ਡੇਗਾਂ ਅਗਲੇ ਬੰਨੇ ਜਦੋਂ ਮੈਨੂੰ ਅੰਕਲ ਉਹਨਾਂ ਨੇ ਇਹਰੇ ਮੇਰੇ ਨਾਲ ਹੀ ਉਹਨੇ ਮੈਨੂੰ ਚੱਕਿਆ ਇਹਨਾਂ ਦੇ ਬਾਬਾ ਜੀ ਅੱਗੇ ਮੈਨੂੰ ਨਾ ਇੱਕ ਦਿਨ ਗੁਰਦਵਾਰ ਸਾਹਿਬ ਮੈਂ ਮੱਥਾ ਟੇਕਣ ਗਿਆ ਹਾਂ ਉੱਥੇ ਕੈਬੜਾ ਦੇ ਸਾਹਮਣੇ ਉਹਨਾਂ ਨੇ ਮੈਨੂੰ ਘੇਰ ਲਿਆ ਉੱਥੇ ਵੀ ਮੇਰੇ ਮਗਰ ਆ ਕੇ ਚਾਰ ਪੰਜ ਜਣੇ ਉਹਦਾ ਮੈਂ ਰਮਾਲ ਬੰਨ ਕੇ ਹੱਥ ਧੋਣ ਦੇ ਜਦੋਂ ਉਹਨਾਂ ਨੇ ਮੈਨੂੰ ਆਣ ਕੇ ਉੱਥੇ ਫੜ ਲਿਆ ਤੇ ਹਾਂ ਦਾ ਤੂੰ ਇਦਾਂ ਕਿਹਾ ਤੇ ਇਹਨਾਂ ਨੇ ਮੈਨੂੰ ਉਦਨੇ ਘੇਰ ਲਿਆ ਉਦਨੇ ਮੈਨੂੰ ਮਾਰ ਲੱਗੇ ਉੱਥੇ ਗੁਰਦਵਾਰੇ ਤੇ ਫਿਰ ਉਹਨਾਂ ਨੇ ਉੱਥੇ ਬੰਦਿਆਂ ਨੇ ਮੈਨੂੰ ਕਹਿਤਾ ਕਿ ਨਹੀਂ ਨਹੀਂ ਇੱਥੇ ਗੁਰੂ ਗ੍ਰੰਥ ਸਾਹਿਬ ਨੇ ਕੋਈ ਗੱਲ ਕਰਨੀ ਇਹਨਾਂ ਦੇ ਬਾਬਾ ਜੀ ਉਸ ਦਿ ਕਨਨ ਅੱਗੇ ਵੀ ਕਈ ਮੇਰਾ ਪਿੱਛਾ ਕੀਤਾ ਸੀ ਜੇ ਮੈਂ ਕਿਤੇ ਮੱਦਦ ਦੁਕਾਨ ਤੋਂ ਕੰਮ ਜੰਨਾ ਹੈ ਹੋਂ ਤੇ ਬਾਬਾ ਜੀ ਨਾਲ ਮੈਨੂੰ ਮਾਰਨ ਦੀ ਮਤਲਬ ਵੀ ਆਪਣੇ ਲੋ ਮਾਰਨਾ ਹੈ ਪੂਰਾ ਮਤਲਬ ਮਾਰਨ ਦੀ ਵਜ੍ਹਾ ਨਾਲ ਉਹਨੇ ਹਮਲਾ ਕੀਤਾ ਕਿ ਮਾਰ ਕੇ ਜਾਣਾ ਭੰਡਾ ਇਹੋ ਗੱਲ ਕੀਤੀ ਕਿ ਮਾਰ ਕੇ ਜਾਣਾ ਜਾਨੂ ਇਹਨੇ ਮੈਨੂੰ ਪਹਿਲਾਂ ਕਹਿੰਦਾ ਤੈਨੂੰ ਮਾਰ ਦੇਣਾ ਜਾਨੂ ਧੱਤੀ ਜਗਵਿੰਦਰ ਜੀ ਜਿਹੜਾ ਮਾਮਲਾ ਸਾਹਮਣੇ ਆਇਆ ਗੁੱਟ ਮੁੰਡੇ ਦਾ ਵੱਡਿਆ ਗਿਆ ਕੀ ਮਾਮਲਾ ਕੀ ਜਾਂਦਾ ਜੀ ਜੀ ਮਾਮਲਾ ਇਸ ਤਰ੍ਹਾਂ ਵਾ ਕਿ ਪੰਜਾਬ ਸਰਕਾਰ ਵੀ ਨਸ਼ਿਆਂ ਦੇ ਉੱਪਰ ਰੋਕਤਾਂ ਵਾਸਤੇ ਸੰਗਤ ਨੂੰ ਅਪੀਲ ਕਰ ਰਹੀ ਹੈ ਕਿ ਨੌਜਵਾਨ ਅੱਗੇ ਆਉਣ ਅਫਸਰ ਸਹਿਬਾਨਾਂ ਨੂੰ ਹਦਾਇਤਾਂ ਦਿੱਤੀਆਂ ਜਾ ਰਹੀਆਂ ਕਿ ਪੰਜਾਬ ਦੇ ਵਿੱਚ ਘਰ-ਘਰ ਨਸ਼ਾ ਜਿਹੜਾ ਕਰ-ਕਰ ਗਿਆ ਬਹੁਤ ਵਾਰ ਵੇਖਿਆ ਜਾਂਦਾ ਸੋਸ਼ਲ ਮੀਡੀਆ ਤੇ ਵੀ ਕਿ ਨਿਹੰਗ ਸਿੰਘ ਬਾਣਿਆਂ ਦੇ ਅੰਦਰ ਵੀ ਕੁਝ ਲੋਕ ਗੁੰਡਾਗਰਦੀ ਕਰਦੇ ਨਜ਼ਰ ਆਉਂਦੇ ਆ ਲੁੱਟਾਂ ਖੋਹਾਂ ਕਰਦੇ ਨਜ਼ਰ ਆਉਂਦੇ ਆ ਬਦਮਾਸ਼ੀ ਕਰਦੇ ਨਜ਼ਰ ਆਉਂਦੇ ਆ ਤੇ ਨਸ਼ਾ ਕਰਦੇ ਤੇ ਕਰਾਉਂਦੇ ਨਜ਼ਰ ਆਉਂਦੇ ਆ ਇਹਦੇ ਤਹਿਤ ਹੀ ਪਿੰਡ ਜਿਹੜਾ ਵਾ ਘੁਮਾਣਾ ਦੇ ਕੋਲ ਆ ਉੱਥੋਂ ਦਾ ਇੱਕ ਸਾਡਾ ਵੀਰ ਆ ਪ੍ਰਤਾਪ ਸਿੰਘ ਉਹਨਾਂ ਨੇ ਰਾਤੀ ਮੇਰਾ ਸੰਪਰਕ ਕੀਤਾ ਉਹਦੇ ਵੱਡੇ ਭਰਾ ਨੇ ਕਿ ਸਾਡੇ ਭਰਾ ਦਾ ਗੁੱਟਵਾੜ ਦਿੱਤਾ ਗਿਆ ਕਾਰਨ ਇਹ ਕਿ ਉਹ ਨਿਆਂਗ ਸਿੰਘ ਦੇ ਬਾਣੇ ਦੇ ਵਿੱਚ ਨਸ਼ਾ ਕਰਦੇ ਤੇ ਵੇਚਦੇ ਸੀ ਤੇ ਲੁੱਟਾਂ ਖੂਹਾਂ ਕਰਦੇ ਸੀ ਇਸ ਬੰਦੇ ਨੇ ਜਿਹੜਾ ਵਾ ਇਤਰਾਜ਼ ਜਤਾਇਆ ਤੇ ਇਹਦੇ ਨਾਲ ਖੁੰਤਕਬਾਜੀ ਰੱਖਣੀ ਸ਼ੁਰੂ ਕਰ ਦਿੱਤੀ ਤੇ ਕੋਜ ਇਹ ਬੰਦਾ ਸੀ ਕੋਈ ਉਹਨੇ ਜਾ ਕੇ ਉਹਨੂੰ ਆਖਿਆ ਵੀ ਯਾਰ ਤੁਸੀਂ ਇਹ ਰੋਜ ਦਾ ਜਿਹੜਾ ਵਾ ਖੁੰਤਕਬਾਜੀ ਤੁਹਾਡੀ ਮਿਟਾ ਦਿੰਦਾ ਮੇਰੇ ਨਾਲ ਚੱਲੋ ਉਹ ਬੰਦਾ ਜਿਹੜਾ ਵਾ ਰਾਜੀਨਾਮਾ ਦੇ ਤਹਿਤ ਇਸ ਬੰਦੇ ਨੂੰ ਫੋਨ ਕਰਕੇ ਅੱਧੀ ਰਾਤ ਨਹਿਰ ਤੇ ਲੈ ਗਿਆ ਤੇ ਨੈਰ ਤੇ ਜਾ ਕੇ ਜਿਹੜਾ ਵਾ ਉਹਨਾਂ ਨੇ ਇਹਨੂੰ ਰਾਜੀਨਾਮੇ ਦੇ ਤਹਿਤ ਉਹਦੇ ਤੇ ਉੱਪਰ ਹਮਲਾ ਕਰਕੇ ਉਹਦਾ ਜਿਹੜਾ ਗੁੱਟ ਵਾਰ ਦਿੱਤਾ ਪਹਿਲਾਂ ਉਹ ਮੁੰਡਾ ਦੱਸ ਰਿਹਾ ਸੀ ਮੈਨੂੰ ਕਿ ਭਾਜੀ ਮੇਰਾ ਜਦੋਂ ਧੌਣ ਤੇ ਵਾਰ ਕਰਨ ਲੱਗੇ ਤੇ ਮੈਂ ਅੱਗੇ ਹੱਥ ਕਰ ਦਿੱਤਾ ਤੇ ਆ ਜਿਹੜਾ ਅੱਧਾ ਗੁੱਟ ਉਹਦਾ ਵੱਢਿਆ ਗਿਆ ਠੀਕ ਹੈ ਉਹਦੇ ਤਹਿਤ ਹੀ ਦੂਜਾ ਵਾਰ ਉਹਨੇ ਵੀਰ ਨੇ ਜਿਹੜਾ ਵਾ ਉਹਦੇ ਲੱਤ ਤੇ ਕੀਤਾ ਤੇ ਜਦੋਂ ਭੱਜਾ ਵਾ ਤੇ ਇਹਨੇ ਉਹ ਮੁੰਡਾ ਬੜਾ ਯੁਰਤ ਵਾਲਾ ਨਿਕਲਿਆ ਤੇ ਉਹਨੇ ਜਾ ਕੇ ਨਹਿਰ 'ਚ ਛਾਲ ਮਾਰਨ ਦੀ ਕੋਸ਼ਿਸ਼ ਕੀਤੀ ਤੇ ਨਹਿਰ 'ਚ ਛਾਲ ਮਾਰਨ ਦੇ ਬਾਅਦ ਯੁੱਧ ਵੀ ਹੋ ਗਿਆ ਨਿਕ ਪਿੱਛੋਂ ਭੱਜਦਿਆਂ ਉਹਦੇ ਇਲਾਕੇ ਦੇ ਵਿੱਚ ਵਾਰ ਕੀਤਾ ਤੀਜੇ ਬੰਦੇ ਨੇ ਖੰਡੇ ਦੇ ਨਾਲ ਤੇ ਤਿੰਨ ਵਾਰ ਟੋਟਲ ਉਹਦੇ ਤੇ ਹੋਏ ਆ ਮੁੰਡੇ ਦਾ ਗੁੱਟ ਡੈਮੇਜ ਹੋ ਚੁੱਕਾ ਵਾ ਇਹ ਇਹਦੂ ਪਹਿਲਾਂ ਵੀ ਕੁਮਾਣਾ ਦੇ ਕੋਲ ਹੀ ਇੱਕ ਨਿਆਂਗ ਸਿੰਘ ਵੱਲੋਂ ਚਾਹ ਮੰਗਣ ਤੇ ਇੱਕ ਮਜ਼ਦੂਰ ਦੇ ਉੱਪਰ ਜਿਹੜਾ ਸੀ ਲੱਤ ਵੜ ਦਿੱਤੀ ਗਈ ਸੀ ਉਹਦਾ ਵੀ ਮੈਂ ਹਸਪੀਟਲ ਪਤਾ ਲੈਣ ਆਇਆ ਆਏ ਦਿਨ ਮਜ਼ਦੂਰਾਂ ਦੇ ਉੱਪਰ ਜਿਹੜਾ ਵਾ ਅਤਿਆਚਾਰ ਹੋ ਰਿਹਾ ਵਾ ਪਿੰਡਾਂ ਦੇ ਵਿੱਚ ਕੁਝ ਕੜਮ ਚੋਧਰੀਆਂ ਵੱ ਫਿਰ ਜਦੋਂ ਕੋ ਸਾਡੇ ਵਰਗਾ ਬੰਦਾ ਬੋਲਦਾ ਤੇ ਕਹਿੰਦੇ ਜਾਤ ਪਾਤ ਦੀ ਗੱਲ ਕਰਦਾ ਬਾਈ ਤੁਸੀਂ ਜਾਤ ਪਾਤ ਖਤਮ ਕਰੋ ਕਿ ਤਾਂ ਹੀ ਆਣਾ ਗੱਲ ਜਾਤ ਪਾਤ ਦੀ ਨਹੀਂ ਨਸ਼ੇ ਕਰਨ ਵਾਲਾ ਕਿਸੇ ਜਾਤ ਦਾ ਵੀ ਹੋ ਸਕਦਾ ਪੁਲਿਸ ਵੱਲੋਂ ਕਹਿ ਰਿਆ ਰਿਹਾ ਕਿ ਪੁਰਾਣੀ ਰੰਜਿਸ਼ ਸੀ ਕਿ ਨਸ਼ੇ ਦੀ ਕੋਈ ਗੱਲਬਾਤ ਨਹੀਂ ਉਹ ਜਾਂਚ ਦਾ ਕਿਤੇ ਵਿਚਾਰ ਹੈ ਪੁਰਾਣੀ ਰੰਜਿਸ਼ ਭਾਜੀ ਕੋਈ ਨਾਲ ਦਾ ਜਮਾਂਦਰੂ ਕੋਈ ਨਾਲ ਦਾ ਕੋਈ ਥੜਾਵਾ ਦੁਸ਼ਮਣੀ ਨਾਲ ਦੀ ਹੈਗੀ ਆ ਜੋ ਹੈਗਾ ਸੀ ਤੁਹਾਡੇ ਸਾਹਮਣੇ ਦੱਸ ਦਿੱਤਾ ਵਾ ਬਾਕੀ ਪੁਲਿਸ ਆਈ ਸੀ ਉਹਨਾਂ ਨੇ ਮੈਂ ਕੋਲ ਬਹਿ ਕੇ ਲਾਗੇ ਜਿਹੜੇ ਆ ਉਹ ਬਿਆਨ ਦਰਜ ਕਰਵਾਏ ਆ ਠੀਕ ਆ ਤੇ ਜੋ ਉਹਨਾਂ ਨੇ ਪੁੱਛਿਆ ਇਨ ਬਿਨ ਜਿਹੜਾ ਉਹਨਾਂ ਨੇ ਬਿਆਨ ਦਰਜ ਕੀ ਤੇ ਕਾਨੂੰਾਈ ਅਸੀਂ ਮੰਗ ਕੀਤੀ ਆ ਵੀ ਟੋਟਲ ਪੰਜ ਬੰਦੇ ਆ ਜਿਹੜਾ ਸਾਜਿਸ਼ ਕਰਤਾ ਬੰਦਾ ਲਾਡੀ ਲਾਡੀ ਆ ਉਹਨੂੰ ਵਿੱਚ ਵੀ ਰੱਖਿਆ ਜਾਵੇ ਠੀਕ ਹੈ ਕਿਉਂਕਿ ਉਹੀ ਬੰਦਾ ਲੈ ਕੇ ਗਿਆ ਉਹੀ ਬੰਦਿਆਂ ਨੇ ਤਹਿਤ ਉਹਦੇ ਸਾਹਮਣੇ ਹਮਲਾ ਹੋਇਆ ਸ਼ੁਕਰ ਕਰੋ ਮੁੰਡੇ ਦੀ ਜਾਨ ਬਚ ਗਈ ਹੈ ਫਿਰ ਵੀ ਮੁੰਡਾ ਬੜਾ ਦਲੇਰੀ ਵਾਲਾ ਨਿਕਲਿਆ ਕਿ ਹੱਥ ਲੈ ਕੇ ਵੀ ਹਸਪੀਟਲਾਂ ਦੇ ਵਿੱਚ ਦਰਵਾਜ਼ਾ ਦਰ ਜਿਹੜਾ ਜਰਾ ਯੁਰਤ ਦੇ ਨਾਲ ਤੁਰਦਾ ਫਿਰਦਾ ਰਿਹਾ ਵਾ ਸੋ ਇਹਨੂੰ ਨੱਥ ਪਾਉਣ ਵਾਲੀ ਹੈ ਜੇਕਰ ਇਨਸਾਫ ਨਹੀਂ ਮਿਲਿਆ ਤਾਂ ਨਿਹੰਗ ਸਿੰਘ ਜਥੇਬੰਦੀਆਂ ਦੇ ਚੇਅਰਮੈਨ ਸਾਹਿਬ ਨੂੰ ਵੀ ਬੇਨਤੀ ਕੀਤੀ ਆ ਅਸੀਂ ਆਉਣ ਵਾਲੇ ਦਿਨਾਂ ਦੇ ਐਸਐਸਪੀ ਬਟਾਲਾ ਦਾ ਦਫ਼ਤਰ ਕਰਾਂਗੇ ਜਦ ਤੱਕ ਇਹਨਾਂ ਲੋਕਾਂ ਨੂੰ ਸਜ਼ਾ ਨਹੀਂ ਮਿਲ ਜਾਂਦੀ ਤੇ ਲੇਕਿਨ ਕਿਹਾ ਜਾ ਰਿਹਾ ਹੈ ਕਿ ਮੁੱਖ ਦੋਸ਼ੀ ਨੂੰ ਬਾਹਰ ਕੱਢਣ ਦੀ ਗੱਲ ਵੀ ਕੀਤੀ ਜਾ ਰਹੀ ਸੀ ਪਰਿਵਾਰ ਤੇ ਪ੍ਰੈਸ਼ਰ ਪਾਇਆ ਜਾ ਰਿਹਾ ਸੀ ਇਸ ਤਰ੍ਹਾਂ ਦੀ ਕੋਈ ਕਿੰਨੀ ਗੱਲ ਸੱਚ ਹੈ ਕੋਈ ਮੇਰੇ ਸਾਹਮਣੇ ਤਾਂ ਕੋਈ ਪੁਲਿਸ ਦੇ ਇਦਾਂ ਦੀ ਕੋਈ ਗੱਲ ਨਜ਼ਰ ਨਹੀਂ ਆਈ ਮੇਰੇ ਸਾਹਮਣੇ ਜੇਕਰ ਹੋਏਗੀ ਤਵਿਰੇ ਤੁਹਾਡੇ ਜਨਤਾ ਤੱਕ ਸਾਹਮਣੇ ਰੱਖਾਂਗੇ ਦਬਾਦ ਬੂ ਵਾਲਾ ਸਾਡੇ ਤੇ ਕੰਮ ਕੋਈ ਨਹੀਂ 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 ਹੁਣ ਪੁਲਿਸ ਵੱਲੋਂ ਕਿਆ ਜਾ ਰਿਹਾ ਸੀਗਾ ਕਿ ਇਹ 59 ਮੇਨ ਦੋਸ਼ੀ ਆ ਉਹਨੂੰ ਬਾਹਰ ਕੱਢ ਦਿੱਤਾ ਜਾਵੇ ਬਾਕੀ ਦੇ ਮਾਮਲੇ ਕਿਉਂ ਕੀ ਗੱਲ ਮੈਨੂੰ ਨਹੀਂ ਪਤਾ ਪਰ ਉਹਦੀ ਰਿਸ਼ਤਾਰੀ ਹੋ ਸਕਦੀ ਹੈ ਉਹਨਾਂ ਦੀ ਮੇਰੇ ਸਾਹਮਣੇ ਤਾਂ ਦੀ ਗੱਲ ਹੋਈ ਕੋਈ ਨਹੀਂ ਉਹੀ ਦੋਸ਼ੀ ਬਾਹਰ ਨਹੀਂ ਕੱਢਿਆ ਜਾਏਗਾ ਇਹ ਇੱਕ ਨਹੀਂ ਦੋ ਨਹੀਂ ਤਿੰਨ ਨਹੀਂ ਇਹਨਾਂ ਨੇ ਤੇ ਪਾਇਆ ਗੰਦ ਨਾਲ ਲੋਕਾਂ ਨੇ ਸੋ ਹੁਣ ਕਿਸੇ ਵੀ ਦਲਿਤ ਸਮਾਜ ਦੇ ਐਸਸੀ ਭੈਣ ਭਰਾਵਾਂ ਦੇ ਨਾਲ ਮੈਂ ਇੱਕ ਤੱਕੜੀ ਹੋਣ ਦਾ ਨਾ ਜਿੱਥੇ ਵੀ ਯਾਦ ਕਰਨਗੇ ਮੈਂ ਪਹੁੰਚਿਆ ਕਰਨਾ ਜੋ ਮਰਜ਼ੀ ਹੋਵੇ 2000 ਰੁਪਈਆ ਠੀਕ ਸੀਗਾ ਮੇਰੇ ਸਾਹਮਣੇ ਤੱਕ ਠੀਕ ਸੀ ਉਦੋਂ ਬਾਅਦ ਜਿਹੜਾ ਬਾਕੀ ਤੁਸੀਂ ਆਪ ਹੀ ਦੇਖ ਲਿਆ ਰਵਈਆ ਉਹ ਮੇਰੇ ਖਲਾਫ ਦਿਖਾਉਣ ਦੀ ਲੋੜ ਨਹੀਂ ਆ ਜੇ ਸਾਡਾ ਸਾਥ ਦੇਣਗੇ ਜਿਉਂ ਧੰਨਵਾਦ ਕਰਾਂਗੇ ਦਿਲੋਂ ਉਹਨਾਂ ਦਾ ਅਫਸਰ ਸਹਿਬਾਨਾਂ ਦਾ ਵੀ ਜੇਕਰ ਇਹ ਸਾਡੇ ਜਿਹੜੀ ਆ ਉਹ ਹੱਕ ਦੀ ਆਵਾਜ਼ ਦਬਾਉਣ ਦੀ ਕੋਸ਼ਿਸ਼ ਕਰਨਗੇ ਜਾਂ ਕਿਸੇ ਕਿਸੇ ਦਾ ਸਾਨੂੰ ਇਨਸਾਫ ਨਾ ਮਿਲਿਆ ਤਾਂ ਇਹ ਭੈਣ ਭਰਾਵਾਂ ਨਾਲ ਲੈ ਕੇ ਜ ਵਟਾਲਾ ਦੇ ਐਸਐਸਪੀ ਦਫਤਰ ਦਾ ਕਰਾਉ ਕਰਾਂਗਾ ਮੇਰੇ ਕਿਸੇ ਨੂੰ ਮੀਰ ਜੀ ਥੋੜਾ ਜਿਹਾ ਬਲੀਫ ਕਰ ਦਿਓ ਜਿਹੜੇ ਜੋ ਬਿਆਨ ਦਿੱਤੇ ਆ ਉਦੇ ਮੁਤਾਬਕ ਅਸੀਂ ਬਿਆਨ ਲੈ ਲਿਆ ਜਿਹੜੀ ਕਾਰਵਾਈ ਬਣਦੀ ਉਹ ਕਰ ਸਰ ਕਿੰਨੇ ਲੋਕ ਨੇ ਜਿੰਨਾ ਪੰਜ ਲੋਕ ਹੈ ਪਰ ਆਪਾਂ ਨਾਂ ਨਹੀਂ ਸ਼ੇਅਰ ਕਰ ਸਕਦੇ ਕਿਉਂਕਿ ਉਹ ਸਾਡੀ ਤਕਰੀਰ ਦਾ 파ਟ ਲੇਕਿਨ ਜੋ ਪਰਿਵਾਰ ਦਾ ਕਹਿਣਾ ਹੈ ਜਾਂ ਸਾਨੂੰ ਇਨਪੁਟ ਮਿਲਦੀ ਹੈ ਕਿ ਮੇਨ ਦੋਸ਼ੀ ਨੂੰ ਬਾਹਰ ਕੱਢਣ ਦੀ ਗੱਲ ਕੀਤੀ ਜਾ ਨਹੀ ਨਹੀ ਕੋਈ ਗੱਲ ਨਹੀਂ ਸਾਰੇ ਦੋਸ਼ੀ ਵਿੱਚ ਬਾਈ ਮੇਨ ਪਰਚਾ ਬਾਈ ਨੇ ਪਰਚਾ ਕਿ ਕਿ ਮੁੰਡੇ ਨੇ ਕੀ ਦੱਸਿਆ ਜੀ ਕਿਸ ਤਰ੍ਹਾਂ ਕਿਉਂ ਗੁੱਟ ਵੱਡਿਆ ਗਿਆ ਕੋਈ ਪਰਾਨੀ ਤੇ ਹਰੰਦਰ ਸਿੰਘ ਉਹਦੇ ਝਗੜਾ ਹੋਇਆ ਤਾਂ ਉਹਦੇ ਕਰਕੇ ਇਹਨਾਂ ਨੇ ਮਤਲਬ ਦੱਸਿਆ ਰਿਹਾ ਕਿ ਨਸ਼ੇ ਨੂੰ ਰੋਕਣ ਲਈ ਇਹ ਸਾਕਿਤਾ ਹੈ ਪਰ ਉਹਨਾਂ ਵੱਲੋਂ ਉਹ ਵੀ ਵੇਖ ਲੈਣਗੇ ਕੋਈ ਨਹੀਂ ਜਾਣਦੇ ਵੇਖ 这个